ਗੁਰ ਪ੍ਰਸਾਦੀ ਪਾਏ ਜਿਥੋ ਹਉਮੈ ਜਾਈਐ। ਰਸਦ ਸਾਦਾ ਬਾਰਾ ਸੱਚੀ ਵਡਿਆਈਐ। ਜਿਸਨੋ ਬਖਸ਼ੈ ਤਿਸ ਦੇ ਆਪ ਲੈ ਮਿਲਾਈਐ। ਘਟ ਅੰਤਰ ਅੰਮ੍ਰਿਤ ਰਖਿਓਨ ਗੁਰਮੁਖ ਕਿਸੇ ਧਿਆਈ। ਘਟ ਅੰਤਰ ਅੰਮ੍ਰਿਤ ਰਖਿਓਨ ਗੁਰਮੁਖ ਕਿਸੇ ਧਿਆਈ। ਸ਼ਲੋਕ ਮਹਲਾ ਤੀਜਾ। ਬਾਣੀਆਂ ਕਹਾਣੀਆਂ ਬੁੱਤ ਸਪੁੱਤ ਕਰੇਨ। ਜੇ ਸਤਿਗੁਰ ਪਾਵੈ ਸੋ ਮਨ ਲੈਣ ਸੇਈ ਕਰਮ ਕਰੇਨ। ਜਾਏ ਪੁੱਛੋ ਸਿਮਰਤ ਸਾਸਤ ਬਿਆਸ ਸੁਖ ਨਾਰਦ ਬਚਨ ਸਭ ਸ੍ਰਿਸ਼ਟ ਕਰੇਨ। ਸੱਚੇ ਲਾਏ ਸਚ ਲਗੇ ਸਦਾ ਸਚ ਸਮਾਲੇਨ। ਨਾਨਕ ਆਏ ਸੇ ਪ੍ਰਵਾਨ ਪਏ ਜਿ ਸਗਲੇ ਕੁਲ ਤਾਰੇਨ। ਮਹਲਾ ਤੀਜਾ। ਗੁਰੂ ਜਿਨਾ ਕਾ ਅੰਧੁਲਾ ਸਿੱਖ ਭੀ ਅੰਧੇ ਕਰਮ ਕਰੇਣ। ਓਏ ਭਾਣੇ ਚੱਲਣ ਆਪਣੇ ਨਿਤ ਝੂਠੋ ਝੂਠ ਬੋਲੇਨ। ਕੂੜ ਕੁਸਤ ਕਮਾਉਂਦੇ ਪਰ ਨਿੰਦਾ ਸਦਾ ਕਰੇਨ। ਹੋਇ ਆਪ ਡੁੱਬੇ ਪਰ ਨਿੰਦਕਾਂ ਸਗਲੇ ਕੁਲ ਡੋਬੇਨ। ਨਾਨਕ ਜਿਤ ਤੋਇ ਲਾਏ ਤਿਤ ਲੱਗੇ ਹੋਇ ਬਪੁੜੇ ਕਿਆ ਕਰੇਨ। ਪੌੜੀ। ਸਭ ਨਦਰੀ ਅੰਦਰ ਰਖਦਾ ਜੇਤੀ ਸ੍ਰਿਸ਼ਟ ਸਭ ਕੀਤੀ। ਇਕ ਕੂੜ ਕੁਸਤ ਲਾਇਨ ਮਨਮੁਖ ਵਿਭੂਤੀ। ਗੁਰਮੁਖ ਸਦਾ ਧਿਆਈਐ ਅੰਦਰ ਹਰ ਪ੍ਰੀਤੀ। ਜਿਨ ਕੋ ਬਹੁਤੇ ਪੁੰਨ ਹੈ ਤਿਨ ਵਾਤ ਸਪੀਤੀ। ਨਾਨਕ ਨਾਮ ਧਿਆਈਐ ਸਚ ਸਿਫਤ ਸੁਣਾਈ। ਸ਼ਲੋਕ ਮਹਲਾ ਪਹਿਲਾ। ਸਤੀ ਪਾਪ ਕਰ ਸਤ ਕਮਾਹੇ ਗੁਰ ਦੇਖਿਆ ਕਰ ਦੇਵਣ ਜਾਹੇ। ਇਸਤਰੀ ਪੁਰਖ ਕਟਿਐ ਪਾਉ ਭਾਵੇਂ ਆਵੋ ਭਾਵੇਂ ਜਾਓ। ਸਾਸਤ ਵੇਦ ਨਾ ਮਾਣੇ ਕੋਇ ਆਪੋ ਆਪੇ ਪੂਜਾ ਹੋਏ। ਕਾਜੀ ਹੋਏ ਕੇ ਬਹੇ ਨਿਆਏ ਫੇਰੇ ਤਸਬੀਹ ਕਰੇ ਖੁਦਾਇ। ਵੱਡੀ ਲੈ ਕੇ ਹੱਕ ਗਵਾਏ ਜੇ ਕੋ ਪੁੱਛੇ ਤਾਂ ਪੜ ਸੁਣਾਏ। ਤੁਰਕ ਮੰਤਰ ਕੰਨਰ ਦੇ ਸਮਾਏ ਲੋਕ ਮੁਹਾਵੇ ਝਾੜੀ ਖਾਏ। ਚੌਂਕਾ ਦੇ ਕੇ ਸੁੱਚਾ ਹੋਏ ਐਸਾ ਹਿੰਦੂ ਵੇਖੋ ਕੋਏ। ਜੋਗੀ ਗਿਰੀ ਜਟਾ ਵਿਭੂਤ ਆਗੇ ਪਾਛੇ ਰੋਵੈ ਭੂਤ। ਜੋਗ ਨਾ ਪਾਇਆ ਜੁਗਤ ਗਵਾਈ ਕਿਤ ਕਾਰਨ ਸਿਰ ਛਾਈ ਪਾਈ। ਨਾਨਕ ਕਲ ਕਾ ਏਹੋ ਪਰਵਾਨ ਆਪੇ ਆਖਣ ਆਪੇ ਜਾਣ। ਮਹਲਾ ਪਹਿਲਾ। ਹਿੰਦੂ ਕੈ ਘਰ ਹਿੰਦੂ ਆਵੈ ਸੁਤ ਜਨੇਊ ਪੜਗਲ ਪਾਵੈ। ਸੁਤ ਪਾਏ ਕਰੇ ਬੁਰਿਆਈ ਨਾਤਾ ਤੋਤਾ ਥਾਇ ਨ ਪਾਈ।